ਜਿਹੜੇ ਨੌਜਵਾਨ ਘਰਾਂ 'ਚ ਬੈਠੇ ਨੇ, ਉਹਨਾਂ ਲਈ ਤੁਹਾਡਾ ਕੀ ਸੁਨੇਹਾ ਹੈ?
ਬਾਈ ਜੀ, ਘਰਾਂ 'ਚ ਬੈਠਣ ਵਾਲੇ ਲਈ ਕੋ- ਕੋਈ ਸੁਨੇਹਾ ਨਹੀਂ ਬਣ ਸਕਦਾ, ਕਿਉਂਕਿ ਇੱਦੋਂ ਜਿਹੜੇ ਸਪੀਕਰ ਲਾ ਕੇ ਆਪਾਂ ਇੰਨੇ ਮੀਡੀਆ ਰਾਹੀਂ ਪ੍ਰਚਾਰ ਕਰ ਰਹੇ ਹਾਂ, ਜਿਸ ਬੰਦੇ ਨੂੰ ਉਹ ਗੱਲ ਨਹੀਂ ਸੁਣੀ ਤੇ ਹੁਣ ਸਾਡੇ ਵਰਗੇ ਦੀ ਕੀ ਗੱਲ ਸੁਣੀ ਹੈ ਇੱਕ ਬੰਦੇ ਦੀ, ਜਿਹੜਾ ਐਡੇ ਐਡੇ ਆਗੂ ਸਾਰਿਆਂ ਦੀਆਂ ਮੁੰਡੇ ਬੋਲ ਕੇ ਚਲੇ ਗਏ ਨੇ, ਜਿਨ੍ਹਾਂ ਨੇ ਬਹੁਤ ਪਹਿਲਾਂ ਵੀ ਕੁਰਬਾਨੀਆਂ ਕਰੀਆਂ, ਜਦੋਂ ਉਹਨਾਂ ਦੀ ਨਹੀਂ ਸੁਣਦੇ, ਉਹ ਸਾਡੀ ਕਿੱਥੇ ਸੁਣ ਲੈਣਗੇ? ਉਹ ਤਾਂ ਸੌਂ ਜਾਣ। ਉਹਨਾਂ ਲਈ ਇਹੀ ਸੁਨੇਹਾ ਵੀ ਆਪਣੀ ਟਾਈਮ ਨਾਲ ਰੋਟੀ ਖਾਓ, ਸੌਂ ਜਾਓ, ਜ਼ਿਆਦਾ ਸਟ੍ਰੈਸ ਨਾ ਲਓ, ਕਿਉਂਕਿ ਤੁਸੀਂ ਬੱਚੇ ਹੋ, ਘਰਾਂ 'ਚ ਬੈਠੇ ਹੋ, ਠੀਕ ਹੈ ਜੀ, ਤੁਹਾਨੂੰ ਡਰ ਲੱਗਦਾ।
Video ਦੇਖੋ ਘਰਾਂ 'ਚ ਬੈਠ ਕੇ।
ਜੇ ਤੁਸੀਂ ਇਹ ਜਿਹੀ ਚੀਜ਼ ਨਾ ਵੀ ਦੇਖੋ, ਕਾਰਟੂਨ ਲਾ ਲਓ, ਕਾਰਟੂਨ ਲਾ ਕੇ ਤੁਸੀਂ ਆਪਣਾ ਮਨ ਪਰਚਾਵਾ ਕਰੋ, ਤੁਹਾਡਾ ਦਿਲ ਦਹਿਲ ਸਕਦਾ, ਕਿਉਂਕਿ ਜਿਹੜਾ ਬੰਦੇ ਦਾ ਦਿਲ ਪਹਿਲਾਂ ਹੀ ਡਰ ਰਿਹਾ ਉਹ ਸਹੀ ਤਸਵੀਰਾਂ ਦੇਖ ਕੇ ਵੀ ਦਹਿਲ ਜੂਗਾ। ਜੇ ਅਸੀਂ ਉਰੇ ਖੜੇ ਹਾਂ, ਸਾਡੇ ਵਰਗਿਆਂ ਨੂੰ ਦੇਖ ਕੇ ਵੀ ਦਹਿਲ ਸਕਦਾ ਬੰਦਾ। ਉਹਨਾਂ ਲਈ ਤਾਂ ਇਹੀ ਸੁਨੇਹਾ ਵੀ ਖਾਓ ਪੀਓ, ਕਾਰਟੂਨ ਦੇਖੋ।
ਸਾਨੂੰ ਬਾਈ ਜੀ ਪਿੰਡੋਂ ਪਿੰਡੋਂ ਫੋਨ ਵੀ ਆਉਣ ਲੱਗ ਗਏ ਵੀ ਤੁਸੀਂ ਆ ਜਾਓ, ਆ ਜਾਓ, ਆ ਜਾਓ।
ਅੱਗੇ
ਸਾਨੂੰ ਘਰੋਂ ਫੋਨ ਆਉਂਦੇ ਨੇ, ਇਹ ਵੀ ਇਕੱਲਾ ਹੈ, ਮੈਂ ਵੀ ਇਕੱਲਾ, ਆ ਵੀ ਇਕੱਲਾ ਹੈ।
ਘਰੋਂ ਵੀ ਫੋਨ ਘਰੋਂ ਫੋਨ ਆਉਂਦੇ ਨੇ ਸਾਰੇ ਕਲਮ ਕੱਲੇ।
ਪਿੰਡੋਂ ਕਾਹਤੇ ਕਿਹੜੇ ਡਰ ਤੋਂ ਫੋਨ ਆਉਣ ਲੱਗੇ?
ਹੈ
ਪਿੰਡੋਂ ਵੀ ਉੱਥੇ Video ਆਪਣਾ ਮੀਡੀਆ ਜੋ ਵੀ ਦਿਖਾ ਰਿਹਾ ਹਨਾ, ਵੀ ਉੱਥੇ ਆਹ ਹੋ ਗਿਆ, ਫੱਟੜ ਹੋ ਗਏ ਨੌਜਵਾਨ, ਜੇ ਹੋ ਗਿਆ, ਉਹ ਹੋ ਗਿਆ, ਡਰ ਲੱਗਦਾ ਵਾ ਘਰਦਿਆਂ ਨੂੰ ਹਨਾ।
ਫਿਰ ਡਰ ਲੱਗਦਾ ਬਾਈ ਜੀ, ਜਿਹਦੇ ਇਕੱਲੇ ਇਕੱਲੇ ਪੁੱਤ ਇੱਥੇ ਆਏ ਹੋਏ ਆ ਅਸੀਂ, ਤੇ ਸਾਨੂੰ ਡਰ ਤਾਂ ਹੈ ਬਾਈ ਜੀ।
ਤੁਸੀਂ ਨੌਜਵਾਨੀ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨੀ ਨੂੰ ਤਾਂ ਇਹੀ ਸੁਨੇਹਾ ਵੀ ਜੇ ਤੁਸੀਂ ਅਕਲ ਨਾਲ ਕੰਮ ਕਰੋਗੇ ਤਾਂ ਕੋਈ ਵੀ ਚੀਜ਼ ਤੁਹਾਡੇ ਤੋਂ ਪਰੇ ਨਹੀਂ ਹੋ ਸਕਦੀ। ਅਕਲ ਅੱਗੇ ਸਭ ਕੁਝ ਹਾਰ ਜਾਂਦਾ ਹੁੰਦਾ। ਤੁਸੀਂ ਅਕਲ ਨਾਲ ਚੱਲੋ, ਤੁਹਾਡਾ ਕੰਮ ਦਿੱਲੀ ਵੜਨਾ, ਤੁਸੀਂ ਸਿਰਫ ਹਰਿਆਣਾ ਐਂਟਰੀ ਕਰ ਦਿਓ, ਠੀਕ ਹੈ ਜੀ। ਤੇ ਆਪਾਂ ਇੱਕ ਵਾਰ ਹਰਿਆਣੇ ਐਂਟਰੀ ਕਰ ਗਏ, ਆਪਣੀ ਜਿੱਤ ਹੈ। ਆਪਣੀ ਜਿੱਤ ਉਹਦੇ ਵਿੱਚ ਹੈ। ਆਪਣੀ ਜਿੱਤ ਬੈਰੀਕੇਟਾਂ ਨਾਲ ਮੱਥੇ ਲਾ ਕੇ ਜਾਂ ਇਹਨਾਂ ਨਾਲ ਗੋਲੀਆਂ ਦੇ ਐਂ ਖੜ ਕੇ ਉਹਨਾਂ ਨੇ ਮਾਰਨੀ ਹੈ ਬਾਈ ਜੀ, ਨੁਕਸਾਨ ਹੈ, ਜਾਨ ਤੋਂ ਜਾਵਾਂਗੇ, ਸਭ ਕੁਝ ਹੈ। ਫਿਰ ਲੋਕ ਵੀ ਡਰਦੇ ਨੇ। ਇੱਕ ਬੰਦਾ ਜੇ ਜ਼ਖਮੀ ਹੁੰਦਾ ਨਾ ਤਾਂ ਸੌ ਬੰਦਾ ਡਰਦਾ। ਆਪਣਾ ਕੰਮ ਡਰਾਉਣਾ ਨਹੀਂ, ਆਪਣੇ ਭਾਈਆਂ ਨੂੰ ਨਾਲ ਖੜਾਉਣਾ। ਜੇ ਤੁਸੀਂ ਇੱਕ ਵਾਰ ਨਦੀ ਪਾਰ ਕਰ ਗਏ, ਚਾਹੇ ਤੁਸੀਂ ਤੁਰ ਕੇ ਵਰ ਰਹੇ ਹੋ, ਇੱਕ ਬੰਦਾ ਨਦੀ ਪਾਰ ਕਰ ਗਿਆ, ਉਹਦੇ ਮਗਰ ਸੌ ਬੰਦਾ ਖੜਾ ਹੋਊਗਾ, ਕਹੂਗਾ ਵੀ ਨਹੀਂ, ਇਹ ਕਰ ਗਿਆ, ਮੈਂ ਵੀ ਕਰੂੰਗਾ। ਪਰ ਤੁਸੀਂ ਜਿਉਂਦੇ ਜਾਗਦੇ ਸਹੀ ਸਲਾਮਤ ਪਾਰ ਕਰ ਜਾਓ। ਇਹਦੇ ਲਈ ਆਪਾਂ ਨੂੰ ਜਿੱਥੋਂ ਰਾਹ ਮਿਲਦਾ ਉੱਥੋਂ ਕਰੀਏ, ਕਿਉਂ ਇੱਥੇ ਦੇ ਪੰਗੇ ਲੈਂਦੇ? ਜਿੱਤ ਲਓ ਪੰਗੇ, ਤੁਸੀਂ ਟੋਲੀਆਂ ਬਣਾ ਲਓ ਪੰਜ ਚਾਰ, ਆਸੇ-ਪਾਸੇ ਦੀ ਜਾਓ। ਜਦ ਫੌਜ ਦੇ ਪਿੱਛੇ ਵਗ ਗਏ ਤੁਸੀਂ, ਉਹਨਾਂ ਦਾ ਰਾਸ਼ਨ ਪਾਣੀ ਬੰਦ ਹੋ ਗਿਆ, ਤੁਸੀਂ ਉੱਥੇ ਸੜਕਾਂ ਤੇ ਬਹਿ ਜਾਓ, ਡਲੇ ਨਹੀਂ ਮਾਰਨੇ ਉਹਨਾਂ ਦੇ, ਕੁਝ ਨਹੀਂ ਕਰਨਾ। ਤੁਸੀਂ ਇੱਕ ਵਾਰ ਅੰਦਰ ਵੜ ਗਿਆ ਪੰਜ ਚਾਰ ਹਜ਼ਾਰ ਬੰਦਾ, ਦੋ ਹਜ਼ਾਰ ਬੰਦਾ, ਬਾਈ ਜੀ ਇਹਨਾਂ ਨੂੰ ਆਪਣੀ ਬਿਪਤਾ ਪੈ ਜਾਣੀ ਹੈ ਵੀ ਅਸੀਂ ਨਿਕਲੀਏ ਕਿੱਥੇ ਦੀ। ਤੁਹਾਨੂੰ ਇਹ ਰਾਹ ਵਿਹਲਾ ਕਰਕੇ ਦੇਣਗੇ। ਇਹ ਪੁਲ ਤੇ ਖੜੇ ਨੇ, ਕਿੱਥੇ ਨਹਾਉਣਗੇ, ਕਿੱਥੇ ਖਾਣਗੇ, ਕਿੱਥੇ ਜਾਣਗੇ, ਕੀ ਕਰਨਗੇ ਜਦੋਂ ਜਾ ਕੇ ਪੁਲੀ ਘੇਰ ਲਿਆ ਤੁਸੀਂ ਪਿੱਛੋਂ? ਤੁਹਾਡੇ ਕੋਲ ਐਡੀ ਪਲਾਟ ਪਏ ਨੇ, ਇੰਨੀਆਂ ਜਗ੍ਹਾ ਪਈਆਂ, ਜਿੱਥੋਂ ਮਰਜ਼ੀ ਪਾਰ ਕਰੋ। ਤੁਹਾਡਾ ਕੰਮ ਪਾਰ ਕਰਨਾ ਜੇ ਜਿੱਤਣਾ, ਨਹੀਂ ਫਿਰ ਉਰੇ ਤੋਂ ਆਪਾਂ ਐਤਕੀ ਮੈਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਹਨਾ ਵੀ ਕੀ ਕੀ ਆਪਾਂ ਨੂੰ ਕਲੰਕ ਲੱਗ ਸਕਦਾ। ਹਾਲੇ ਕਹਿਣਗੇ ਰੋਕ ਲਏ, ਢਾਹ ਲਏ, ਅਸੀਂ ਅੱਗੇ ਨਹੀਂ ਵਧਣ ਦਿੱਤੇ। ਮੀਡੀਆ ਨੇ ਕੀ ਕੀ ਪ੍ਰਚਾਰ ਕਰਨਾ ਇਹ ਆਪਾਂ ਨੂੰ ਵੀ ਪਤਾ। ਜੇ ਅੱਗੇ ਨਾ ਵਧੀਏ, ਆਪਾਂ ਇੱਕ ਵਾਰ ਘੱਗਰ ਟੱਪ ਕੇ ਥਾਪੀ ਮਾਰ ਦਈਏ, ਠੀਕ ਆ ਜੀ, ਬਿਨਾਂ ਕਿਸੇ ਨੁਕਸਾਨ ਤੇ ਟੱਪਿਆ ਜਾ ਸਕਦਾ, ਕਿਤੋਂ ਵੀ ਟੱਪ ਸਕਦੇ ਆ।
ਜੇਸੀਬੀਆਂ ਮੋਰਾ ਕਰੇ ਸਾਰੀ ਫੌਜ ਹੱਲਾ ਕਰੇ।
ਬਾਬਾ ਜੀ, ਉਹ ਤਾਂ ਉਹ ਤਾਂ ਚਲੋ ਉਰੇ ਉਲਝਾਉਣਾ ਆਪਾਂ ਨੇ, ਉਰੇ ਵਾਲਿਆਂ ਨੂੰ ਉਲਝਾਉਣਾ, ਉਰੇ ਵੀ ਜਾਰੀ ਰੱਖੋ, ਪਰ ਆਸੇ-ਪਾਸੇ ਤੇ ਇੱਕ ਵਾਰ ਘੱਗਰ ਟੱਪ ਕੇ ਸੌ, ਦੋ ਸੌ, ਹਜ਼ਾਰ ਕੁਛ ਬੰਦੇ ਘੱਗਰ ਟੱਪ ਕੇ ਤੇ ਇੱਕ ਵਾਰ Interview ਦੇ ਦੇਣ ਵੀ ਆਹ ਟੱਪ ਗਏ। ਇੱਕ ਵਾਰ ਤੁਸੀਂ ਘੱਗਰ ਟੱਪ ਗਏ, ਇਹਨਾਂ ਦਾ ਕੰਮ ਫ- ਅ, ਖਤਮ ਹੋ ਜਾਣਾ ਉਦੋਂ, ਕਿਉਂਕਿ ਇਹਨਾਂ ਦਾ ਕੰਮ ਆ ਹਰਿਆਣੇ 'ਚ ਵੜਨ ਤੋਂ ਰੋਕਣਾ, ਤੁਹਾਡਾ ਕੰਮ ਆ ਹਰਿਆਣੇ 'ਚ ਵੜ ਕੇ ਦਿੱਲੀ ਨੂੰ ਜਾਣਾ। ਇਹਨਾਂ ਨਾਲ ਪੰਗੇ ਲੈ ਕੇ ਇਹਨਾਂ ਨੂੰ ਹਰਾਉਣਾ ਜਾਂ ਜਿੱਤ, ਇੱਥੇ ਹਾਰ ਜਿੱਤ ਦਾ ਮਸਲਾ ਨਹੀਂ ਜੀ ਸਾਡਾ, ਇਹਨਾਂ ਨਾਲ ਕੋਈ ਮਸਲਾ ਨਹੀਂ ਹਾਰ ਜਿੱਤ ਦਾ।
ਹੋਰ ਰਸਤੇ ਬਥੇਰੇ ਜਾਣ ਨੂੰ।
ਹਾਂਜੀ, ਹਾਰ ਜਿੱਤ ਤਾਂ ਜੀ ਜੰਗਾਂ 'ਚ ਹੁੰਦੀ ਆ, ਸਾਡੀ ਤਾਂ ਸਾਡੀ ਤਾਂ ਮੰਗਾਂ ਨੇ, ਅਸੀਂ ਬੈਠਣਾ ਬਸ।